ਜੀਓ, ਦਾਸ ਵੱਲੋਂ, ਸਮੁੱਚੇ ਸਾਰੇ ਸੇਵਾਦਾਰਾਂ ਵੱਲੋਂ, ਗੁਰਦੁਆਰਾ ਹੈੱਡ ਦਰਬਾਰ ਮੋਇਆਂ ਦੀ ਮੰਡੀ, ਸਾਰੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸਿੱਖ ਸੰਗਤਾਂ ਨੂੰ ਪਤਾ ਹੀ ਹੈ ਕਿ ਸਰਬੰਸਦਾਨੀ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਬਸੰਤ ਪੰਚਮੀ ਵਾਲੇ ਦਿਨ ਗੁਰੂ ਕੇ ਲਾਹੌਰ ਹੋਇਆ। ਮਹਾਰਾਜ ਜੋ ਲਾਹੌਰ ਸੀ ਪਾਕਿਸਤਾਨ ਵਿੱਚ, ਉੱਥੇ ਨਹੀਂ ਜਾਣਾ ਚਾਹੁੰਦੇ ਸਨ ਕਈ ਕਾਰਨਾਂ ਕਰਕੇ। ਇਸ ਕਰਕੇ ਮਹਾਰਾਜ ਨੇ ਮੁੱਲ ਜਗ੍ਹਾ ਲੈ ਕੇ, ਜੋ ਅੱਜ ਕੱਲ੍ਹ ਹਿਮਾਚਲ 'ਚ ਪੈਂਦੀ ਹੈ, ਜਿਹਨੂੰ ਗੁਰੂ ਕਾ ਲਾਹੌਰ ਕਹਿੰਦੇ ਆ, ਉੱਥੇ ਮਹਾਰਾਜ ਦਾ ਵਿਆਹ ਮਹਾਰਾਜ ਜੀਤੋ ਜੀ ਦੇ ਨਾਲ ਹੋਇਆ। ਸੋ ਮਹਾਰਾਜ ਦਾ ਜੋ ਘਰ ਸੀ, ਉਹ ਅਨੰਦਪੁਰ ਸਾਹਿਬ ਵਿਖੇ, ਜਿਹਨੂੰ ਗੁਰੂ ਕੇ ਮਹਿਲ ਭੋਰਾ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ, ਉੱਥੇ ਗੁਰੂ ਸਾਹਿਬ ਦਾ ਘਰ ਸੀ। ਸੋ ਗੁਰੂ ਸਾਹਿਬ ਦੀ ਜੋ ਬਰਾਤ ਉਸ ਸਮੇਂ ਦੇ ਵਿੱਚ ਗੁਰਦੁਆਰਾ ਭੋਰਾ ਸਾਹਿਬ ਗੁਰੂ ਕੇ ਮਹਿਲ ਤੋਂ ਚੱਲੀ, ਸੇਹਰਾ ਸਾਹਿਬ ਤੋਂ ਹੁੰਦੀ ਹੋਈ ਗੁਰੂ ਕੇ ਲਾਹੌਰ ਪਹੁੰਚੀ, ਜਿੱਥੇ ਕਿ ਮਹਾਰਾਜ ਦੇ ਅੰਮ੍ਰਿਤ ਵੇਲੇ ਬਸੰਤ ਪੰਚਮੀ ਵਾਲੇ ਦਿਨ ਆਨੰਦ ਕਾਰਜ ਦੀ ਰਸਮ ਪੂਰੀ ਹੋਈ। ਸੋ ਉਹਨਾਂ ਗੱਲਾਂ ਨੂੰ ਮੁੱਖ ਰੱਖਦਿਆਂ ਪਹਿਲਾਂ ਜੋ ਗੁਰਦੁਆਰਾ ਭੋਰਾ ਸਾਹਿਬ ਗੁਰੂ ਕੇ ਮਹਿਲ ਦੀ ਜੋ ਜਗ੍ਹਾ ਸੀ, ਰਸਤਾ ਸੀ, ਬੜਾ ਤੰਗ ਸੀ, ਜਗ੍ਹਾ ਵੀ ਬੜੀ ਤੰਗ ਸੀ ਉਹ। 14 ਦੇ ਵਿੱਚ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰਦੁਆਰਾ ਹੈੱਡ ਦਰਬਾਰ ਰੋਪੜ ਵਾਲਿਆਂ ਨੂੰ ਇਹ ਸੇਵਾ ਦਿੱਤੀ, ਦਾਸਾਂ ਨੂੰ। ਸੋ ਉਸ ਟਾਈਮ ਦੇ ਜੋ ਜਥੇਦਾਰ ਸਨ, ਸਤਿਕਾਰਯੋਗ ਸਵਰਗਵਾਸੀ ਸੱਚਖੰਡ ਵਾਸੀ ਗਿਆਨੀ ਮੱਲ ਸਿੰਘ ਜੀ, ਉਹਨਾਂ ਦੀ ਤਜਵੀਜ਼ ਦੇ ਨਾਲ, ਸਲਾਹ ਦੇ ਨਾਲ ਕਿ ਅੱਗੇ ਜੋ ਗੁਰੂ ਕੇ ਬਰਾਤ ਸੀ, ਉਹ ਸੇਹਰਾ ਸਾਹਿਬ ਤੋਂ, ਆਨੰਦਗੜ੍ਹ ਤੋਂ ਸ਼ੁਰੂ ਹੁੰਦੀ ਸੀ, ਸੇਹਰਾ ਸਾਹਿਬ ਤੋਂ ਜ਼ਿਆਦਾ। ਉਹਨਾਂ ਨੇ ਕਿਹਾ ਕਿ ਆਪਾਂ ਹੁਣ ਗੁਰੂ ਘਰ ਬਣ ਗਿਆ, ਰਾਹ ਵੀ ਖੁੱਲ੍ਹੇ ਹੋ ਗਏ, ਜਗ੍ਹਾ ਵੀ ਖੁੱਲ੍ਹੀ ਹੋ ਗਈ। ਸੋ ਇਹ 16 ਦੀ ਗੱਲ ਆ ਕਿ 16 ਵਿੱਚ ਆਪਾਂ ਇੱਥੋਂ ਸ਼ੁਰੂ ਕਰੀਏ। ਸੋ 16 ਤੋਂ ਫਿਰ ਇਹ ਗੁਰਦੁਆਰਾ ਭੋਰਾ ਸਾਹਿਬ ਗੁਰੂ ਕੇ ਮਹਿਲਾਂ ਤੋਂ ਮਹਾਰਾਜ ਦਾ ਨਗਰ ਕੀਰਤਨ, ਜੋ ਬਰਾਤ ਨੂੰ ਆਪਾਂ ਕਹਿ ਦਈਏ, ਉਸ ਟਾਈਮ ਦੇ ਵਿੱਚ ਉਹ ਸ਼ੁਰੂ ਹੋਇਆ। ਸੋ ਦਾਸਾਂ ਦੀ ਡਿਊਟੀ ਲੰਗਰ ਦੀ ਲੱਗੀ। ਸੋ ਉਸ 16 ਤੋਂ ਲੈ ਕੇ ਅੱਜ ਤੱਕ ਪਹਿਲੇ ਸਾਲ ਥੋੜ੍ਹਾ ਜਿਹਾ ਘੱਟ ਕੰਮ ਰਿਹਾ, ਕਿਉਂਕਿ 2-4 ਦਿਨ ਪਹਿਲੇ ਸਲਾਹ ਬਣੀ। ਉਸ ਤੋਂ ਬਾਅਦ ਫਿਰ ਤਕਰੀਬਨ 7-8 ਕਿਸਮ ਦੀਆਂ ਜੋ ਮਠਿਆਈਆਂ, ਜੋ ਕਿ ਪਹਿਲਾਂ ਇੱਕ ਦਿਨ ਲੰਗਰ ਲਾਉਂਦੇ ਸੀ ਬਸੰਤ ਪੰਚਮੀ ਇੱਕ ਦਿਨ ਪਹਿਲਾਂ, ਹੁਣ 2 ਸਾਲ ਤੋਂ 2 ਦਿਨ, ਇਸ ਸਾਲ 21 ਤੇ 22 ਨੂੰ ਜਨਵਰੀ ਨੂੰ ਲੰਗਰ ਆ ਗੁਰੂ ਕੇ ਮਹਿਲ। ਸੋ ਮਠਿਆਈਆਂ ਤੁਹਾਡੇ ਸਾਹਮਣੇ ਬਣ ਰਹੀਆਂ, ਉਹ ਸਾਰੀਆਂ ਫਿਰ 20 ਦੀ ਰਾਤ ਨੂੰ ਭੋਰਾ ਸਾਹਿਬ ਸ਼ਿਫਟ ਹੋ ਜਾਣੀਆਂ, ਉੱਥੇ ਭੇਜ ਦੇਣੀਆਂ ਤੇ ਨਾਲ ਨਾਲ ਵੀ ਬਣਨੀਆਂ ਜਿਹੜੀਆਂ ਤਾਜ਼ੀਆਂ ਚੀਜ਼ਾਂ। ਸੋ 2 ਦਿਨ ਗੁਰੂ ਕਾ ਲੰਗਰ ਮਹਾਰਾਜ ਦੇ ਯਾਦ ਦੇ ਵਿੱਚ, ਉਹਨਾਂ ਦੇ ਵਿਆਹ ਪੁਰਬ ਦੀ ਯਾਦ ਦੇ ਵਿੱਚ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਸਾਹਿਬ ਰੋਪੜ, ਡੇਰਾ ਮੋਇਆਂ ਦੀ ਮੰਡੀ ਜਿੱਥੇ ਕਿ ਬਣ ਰਿਹਾ, ਇੱਥੋਂ ਲਿਜਾ ਕੇ ਉਹ ਸੰਗਤਾਂ ਨੂੰ ਵਰਤਾਇਆ ਜਾਣਾ। ਸੋ ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਆਪ ਸਾਰੀਆਂ ਸਿੱਖ ਸੰਗਤਾਂ, ਭਾਵੇਂ ਕਿ ਪਿੱਛੇ ਆਪ ਜੀ ਨੇ ਨਵੰਬਰ ਦੇ ਵਿੱਚ 19 ਨਵੰਬਰ ਤੋਂ ਲੈ ਕੇ 30 ਤੱਕ ਉੱਥੇ ਵੀ ਉਸ ਟਾਈਮ ਦਾਸਾਂ ਨੂੰ ਲੰਗਰ ਲਾਉਣ ਦਾ ਮੌਕਾ ਮਿਲਿਆ। ਜੋ ਸ਼ਹੀਦੀ ਸਾਕੇ ਆਪਾਂ 350 ਸਾਲ ਦੇ ਮਨਾਏ ਸਨ, ਉਹ ਸਾਕੇ ਸਨ, ਅਫਸੋਸ ਦੇ ਸਨ। ਸੋ ਹੁਣ ਮਹਾਰਾਜ ਦਾ ਜੋ ਹੈ, ਉਹ ਤੋਂ ਬਾਅਦ ਫਿਰ ਸ਼ਹੀਦ ਸਿੰਘਾਂ ਦੇ, ਸਾਹਿਬਜ਼ਾਦਿਆਂ ਦੇ ਪਰਿਵਾਰ ਵਿਛੋੜੇ ਦੀ ਯਾਦ ਮਨਾਈ ਗਈ ਸਾਰੀ ਜਗ੍ਹਾ ਤੇ ਲੰਗਰਾਂ ਦੀ। ਤੇ ਹੁਣ ਜੋ ਹੈ ਮਹਾਰਾਜ ਦਾ ਖੁਸ਼ੀ ਦਾ ਕਾਰਜ ਹੈ, ਮਹਾਰਾਜ ਦੀ ਬਰਾਤ ਚੜ੍ਹੀ ਗੁਰੂ ਕੇ ਲਾਹੌਰ ਨੂੰ। ਸੋ 2 ਦਿਨ ਅਟੁੱਟ ਲੰਗਰ ਗੁਰੂ ਕੇ ਚੱਲਣਗੇ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ। ਸੋ ਮੈਂ ਆਪਣੇ ਵੱਲੋਂ, ਗੁਰਦੁਆਰਾ ਹੈੱਡ ਦਰਬਾਰ ਰੋਪੜ ਵੱਲੋਂ, ਮੋਇਆਂ ਦੀ ਮੰਡੀ ਵੱਲੋਂ ਸਾਰੀਆਂ ਸਿੱਖ ਸੰਗਤਾਂ ਨੂੰ ਹਾਰਦਿਕ ਸੱਦਾ ਦਿੰਦਾ ਕਿ ਆਪ ਸਾਰੇ ਹੁੰਮ ਹੁਮਾ ਕੇ ਪਹੁੰਚੋ, ਜਿੱਥੇ ਕਿ ਗੁਰਦੁਆਰਾ ਸ਼੍ਰੋਮਣੀ ਕਮੇਟੀ ਵੱਲੋਂ ਨਗਰ ਕੀਰਤਨ ਸਜਾਇਆ ਜਾਣਾ, ਹੋਰ ਸਾਰੀਆਂ ਸ਼ਹਿਰ ਦੀਆਂ, ਤਕਰੀਬਨ ਸਾਰੇ ਵਰਲਡ ਦੀਆਂ ਜੋ ਜਥੇਬੰਦੀਆਂ ਉਹਨਾਂ ਨੇ ਸ਼ਮੂਲੀਅਤ ਕਰਨੀ ਹੈ। ਸੋ ਆਪਾਂ ਵੀ ਉਹਦੇ ਵਿੱਚ ਸ਼ਾਮਲ ਹੋ ਕੇ ਗੁਰੂ ਦਸਵੇਂ ਪਾਤਸ਼ਾਹ ਦੀ ਖੁਸ਼ੀਆਂ ਪ੍ਰਾਪਤ ਕਰੀਏ, ਜਿਨ੍ਹਾਂ ਨੇ ਕਿ ਸਾਡੇ ਵਾਸਤੇ ਸਰਬੰਸ ਨੂੰ ਵਾਰ ਦਿੱਤਾ, ਸਾਨੂੰ ਪੂਰਨੇ ਪਾਏ ਜ਼ਿੰਦਗੀ ਨੂੰ ਬਤੀਤ ਕਰਨ ਦੇ, ਸਾਨੂੰ ਬਾਣੀ ਦਿੱਤੀ, ਬਾਣਾ ਦਿੱਤਾ। ਸੋ ਉਹਨਾਂ ਦੇ ਸਤਿਕਾਰ ਵਿੱਚ ਆਪਾਂ ਸਾਰੇ ਹੁੰਮ ਹੁਮਾ ਕੇ ਉਹਨਾਂ ਦੇ ਵਿਆਹ ਪੁਰਬ ਸ਼ਾਮਲ ਕਰੀਏ। ਸੋ ਮੈਂ ਤੁਹਾਡਾ ਸਾਰੇ ਚੈਨਲਾਂ ਦਾ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਸਾਡੀ ਆਵਾਜ਼, ਸੰਗਤਾਂ ਦੀ ਆਵਾਜ਼ ਸੰਗਤਾਂ ਤੱਕ ਹੋਰ ਆਲੇ ਦੁਆਲੇ ਪਹੁੰਚਾਉਂਦੇ ਹਨ। ਮਹਾਰਾਜ ਤੁਹਾਡੇ ਚੈਨਲਾਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।